ਚਾਹ ਕੌਫੀ ਹਰ ਇੱਕ ਮੁੰਡਾ ਤੇ ਕੁੜੀ ਇੱਥੋਂ ਦੀ ਪੀਣਾ ਚਾਹੁੰਦੇ ਆ। ਜਿਹੜੀ ਤੁਹਾਨੂੰ ਅੱਜ ਆਪਾਂ ਚੀਜ਼ ਦਿਖਾਉਣੀ ਹੈ, ਜਿਹੜੀ ਥਾਂ ਤੁਹਾਨੂੰ ਲੈ ਕੇ ਚੱਲੇ ਆ, ਇੱਥੋਂ ਦੀ ਕੌਫੀ ਤੇ ਚਾਹ ਹਰ ਇੱਕ ਬੰਦਾ ਪੀਣਾ ਚਾਹੁੰਦਾ, ਚਾਹੇ ਮੁੰਡਾ ਚਾਹੇ ਕੁੜੀ, ਚਾਹੇ ਕੋਈ ਬੰਦਾ ਕਲੋਜ਼ ਫਰੈਂਡ ਆ, ਚਾਹੇ ਕੋਈ ਉੱਦਾਂ ਫਰੈਂਡ ਆ, ਚਾਹੇ ਮੁੰਡਾ ਕੁੜੀ ਦੇ ਆਪਸ ਵਿੱਚ ਰਿਲੇਸ਼ਨਸ਼ਿਪ 'ਚ ਨੇ, ਤੇ ਚਾਹ ਪਾਣੀ ਹਰ ਇੱਕ ਪੀਣਾ ਇੱਥੋਂ ਦੀ ਚਾਹੁੰਦੇ ਆ। ਤੇ ਆਜੋ ਤੁਹਾਨੂੰ ਆਪਾਂ ਕੌਫੀ ਵਾਲਾ ਜਾਸਾ ਦਿਖਾਈਏ ਇੱਥੋਂ ਦਾ ਤੁਹਾਨੂੰ ਸਾਰਾ। ਜੀ ਐਨ ਈ ਕਾਲਜ ਹੈ ਜੀ ਇਹ, ਤੇ ਜਿਹੜੀ ਕੰਟੀਨ ਨੂੰ ਹਰ ਇੱਕ ਬੰਦਾ ਮਿਸ ਕਰਦਾ। ਜਿਹੜਾ ਬੰਦਾ ਇੱਥੇ ਆ ਜਾਂਦਾ ਉਹਦਾ ਲੈ ਲੈਂਦਾ ਬਾਈ ਪੂਰੇ ਨਜ਼ਾਰੇ। ਜਿਹੜਾ ਬੰਦਾ ਚਲੋ ਜਾਂ ਪਲੱਸ ਟੂ ਕਰਕੇ ਬਾਹਰ ਨਿਕਲ ਜਾਂਦੇ ਨੇ ਹਨਾ, ਜਾਂ ਬੰਦੇ ਦਾ ਕੋਈ ਉੱਦਾਂ ਬਾਹਰਲਾ ਬਣ ਜਾਂਦਾ, ਚਾਹੇ ਦਸਵੀਂ ਚਾਹੇ ਪਲੱਸ ਟੂ ਵਾਲੇ ਹਨਾ, ਤੇ ਫਿਰ ਉਹ ਚੀਜ਼ ਫਿਰ ਉਹ ਬੰਦੇ ਮੁੰਡੇ ਕੁੜੀਆਂ ਯਾਨੀ ਕਿ ਇਹ ਕੰਟੀਨ ਨੂੰ ਮਿਸ ਕਰਦੀਆਂ ਨੇ। ਆ ਜਾਓ ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ ਅੱਜ। ਉਹ ਵੱਖ ਵੱਖ ਲੱਖ ਡਿਪਾਰਟਮੈਂਟ, ਲੱਖ ਲੱਖ ਵੱਖ ਵੱਖ ਡਿਪਾਰਟਮੈਂਟ ਤੇ ਵੱਖ ਵੱਖ ਇਹਦੀਆਂ ਥਾਵਾਂ, ਗਰੀਨਰੀ ਸਾਰੀ ਕਿੰਨੀ ਇਹਦੀ ਹਰੀ ਕੀ ਕੁਛ ਹੈਗਾ ਇਹਦਾ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਕੰਟੀਨ ਵੀ ਦਿਖਾਵਾਂਗੇ ਜਿੱਥੇ ਮੁੰਡੇ ਕੁੜੀਆਂ ਬੈਠ ਕੇ ਚਾਹਾਂ ਕੌਫੀਆਂ ਪੀਂਦੇ ਆ ਤੇ ਕੁਛ ਨਾ ਕੁਛ ਉੱਥੇ ਬੈਠ ਕੇ ਖਾਂਦੇ ਪੀਂਦੇ ਆ ਤੇ ਘੁੰਮਦੇ ਫਿਰਦੇ। ਜਿਹੜੀਆਂ ਥਾਵਾਂ ਤੇ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਅੰਦਰ ਹੀ ਸਾਡੇ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਵਾ ਤੇ ਨਿਤਨੇਮ ਪ੍ਰਕਾਸ਼ ਡੇਲੀ ਇੱਥੇ ਹੁੰਦੇ ਨੇ, ਕੀਰਤਨ ਵਗੈਰਾ ਇੱਥੇ ਡੇਲੀ ਚੱਲਦਾ। ਆਜੋ ਅਲੱਗ ਅਲੱਗ ਥਾਵਾਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ ਵੀਡੀਓ ਨਾਲ। ਇਹ ਖੂਬਸੂਰਤ ਚੀਜ਼ ਬਣੀ ਹੋਈ ਹੈ ਬਾਈ, ਕਿਆ ਬਾਤ ਹੈ। ਹਰ ਇੱਕ ਦਾ ਸੁਪਨਾ ਇੱਥੇ ਆਉਣਾ, ਕੰਟੀਨ ਦੀ ਚਾਹ ਪੀਣਾ, ਯਾਰਾਂ ਦੋਸਤਾਂ ਨਾਲ ਵੀ ਤੇ ਉੱਦਾਂ ਵੀ ਹੈ ਨਾ। ਤੇ ਯਾਰ ਦੋਸਤ ਜਿਵੇਂ ਕੱਚੇ ਹੁੰਦੇ ਆ, ਇੱਕ ਬਾਹਲੇ ਪੱਕੇ ਹੁੰਦੇ, ਜਾਣੀ ਕਿ ਵੀ ਦਿਲੋਂ ਪਿਆਰ ਵਾਲੇ ਹਨਾ, ਉਹਨਾਂ ਨਾਲ ਵੀ ਇਹ ਆਪਾਂ ਕਹਿ ਦਿੰਦੇ ਚਾਹ ਪਾਣੀ ਪੀਣ ਦਾ ਸੁਪਨਾ ਜਿਹੜਾ ਕੰਟੀਨੀ ਚਾਹ ਇਹੋ ਜਿਹੀ ਥਾਵਾਂ 'ਤੇ ਆ ਕੇ ਕਾਲਜਾਂ ਦੇ ਵਿੱਚ ਆ ਕੇ ਪੂਰਾ ਹੁੰਦਾ, ਯੂਨੀਵਰਸਿਟੀਆਂ ਦੇ ਵਿੱਚ ਆ ਕੇ ਪੂਰਾ ਹੁੰਦਾ। ਪਰ ਜੀ ਐਨ ਈ ਕਾਲਜ ਦੇ ਵਿੱਚ ਆ ਤੇ ਕਿਆ ਬਾਤਾਂ ਹੀ ਆ ਬਾਈ, ਘੈਂਟ ਗੱਲਬਾਤ ਆ ਬਾਈ, ਸੋਹਣਾ ਹੀ ਬਹੁਤ ਆ ਯਾਰ। ਆਹ ਦੇਖ ਲਓ ਚਾਰੇ ਪਾਸੇ ਨਿਗਾਹ ਮਾਰ ਕੇ, ਦਰਖਤ ਹੀ ਦਰਖਤ, ਗਰੀਨਰੀ, ਯਾਨੀ ਕਿ ਕਹਿ ਲਓ ਇਹ ਹਰੇ ਬਾਈ ਘਾਹ, ਪਾਰਕਾਂ ਜਿਹੜੀਆਂ, ਮੁੰਡੇ ਕੁੜੀਆਂ ਸਭ ਆਪੋ ਆਪਣੇ ਸਾਧਨਾਂ 'ਤੇ ਆਉਂਦੇ, ਗੱਡੀਆਂ 'ਤੇ ਆਉਂਦੇ ਆ ਤੇ ਕਈ ਆਪੋ ਯਾਨੀ ਕਿ ਜਿਹੜੇ ਲੋਕਲ ਆ ਸਕੂਟਰ ਮੋਟਰਸਾਈਕਲ 'ਤੇ ਵੀ ਆ ਜਾਂਦੇ ਆ, ਨਹੀਂ ਜ਼ਿਆਦਾਤਰ ਇੱਥੇ ਗੱਡੀਆਂ 'ਤੇ ਹੀ ਆਉਂਦੇ ਨੇ। ਹੋਸਟਲ ਵਗੈਰਾ ਵੀ ਬਣੇ ਆ ਜਿਹੜੇ ਦੂਰੋਂ ਪੜ੍ਹਨ ਪੁੜ੍ਹਨ ਦੇ ਪੰਜਾਬ, ਜਿਹੜੇ ਪੰਜਾਬ ਦੇ ਅਲੱਗ ਅਲੱਗ ਸੂਬਿਆਂ 'ਚੋਂ ਆਉਂਦੇ ਆ, ਸਟੇਟਾਂ 'ਚੋਂ ਆਉਂਦੇ ਆ, ਜਿਵੇਂ ਬਾਹਰੋਂ ਇੰਡੀਆ ਦੇ, ਜਿਵੇਂ ਦਿੱਲੀ ਵਾਲੇ ਪਾਸੇ ਹੋ ਗਿਆ, ਹਰਿਆਣੇ ਵਾਲੇ ਪਾਸਿਓਂ ਆਉਂਦੇ ਆ, ਜਾਂ ਕਦੇ ਹੋਰ ਪਾਸਿਓਂ ਆਉਂਦੇ ਆ, ਰਾਜਸਥਾਨ ਵਾਲੇ ਪਾਸਿਓਂ ਜਿਹੜੇ ਆਉਂਦੇ ਆ ਹੈ ਨਾ, ਪੰਜਾਬ ਹਰਿਆਣਾ ਰਾਜਸਥਾਨ ਯੂਪੀ ਵਾਲੇ ਪਾਸਿਓਂ ਜਿਹੜੇ ਆਉਂਦੇ ਆ। ਜਿਵੇਂ ਪੰਜਾਬ ਦੇ ਵਿੱਚ ਜਿਵੇਂ ਆਪਾਂ ਨੂੰ ਜਿਵੇਂ ਕਹਿ ਦਈਏ ਬਠਿੰਡਾ ਏਰੀਆ ਦੂਰ ਪੈ ਜਾਂਦਾ ਇੱਥੋਂ, ਅੰਮ੍ਰਿਤਸਰ ਏਰੀਆ ਦੂਰ ਪੈ ਜਾਂਦਾ, ਉਹਨਾਂ ਵਾਸਤੇ ਇਹ ਇੱਥੇ ਰਿਹਾਇਸ਼ ਦੀ ਪ੍ਰਬੰਧ ਪੂਰਾ ਕੀਤਾ, ਰਿਹਾਇਸ਼ੀ ਆ। ਤੇ ਸਟਾਫ ਵਾਸਤੇ ਵੀ ਆਪੋ ਆਪ ਅਲੱਗ ਅਲੱਗ ਸਾਰਾ ਸਿਸਟਮ ਕੀਤਾ ਹੋਇਆ, ਰਿਹਾਇਸ਼ ਵੀ ਪੂਰੀ ਆ ਉਰੇ ਸਾਰਿਆਂ ਵਾਸਤੇ।
ਹਨਾ। ਤੇ ਬਾਕੀ ਆਏ ਵੀ ਉੱਨੀ ਸੌ ਪੈਂਹਠ ਪੂੰਹਠ ਦੇ ਵਿੱਚ ਇਹ ਚੱਲ ਪਿਆ ਸੀ। ਤੇ ਬਾਕੀ ਜੇ ਗੱਲ ਕਰਦੇ ਆ ਇਹਦੀ ਲੁੱਕ ਦੀ, ਲੁੱਕ ਤਾਂ ਬਾਈ ਯਾਰ ਬਾਈ ਸਿਰਾ, ਜਿੰਨੀ ਵੀ ਕਹਿ ਲਓ ਲੁੱਕ ਸਿਰਾ। ਕੰਟੀਨ ਦੀ ਚਾਹ ਪੀਣ ਤੋਂ ਮਤਲਬ ਮੇਰਾ ਇਹ ਆ ਵੀ ਐਵੇਂ ਵੀ ਕਹਿ ਦਈਏ ਵੀ ਬੰਦੇ ਯਾਰ ਦੋ ਜਿਹੜੇ ਮੁੰਡੇ ਆਪਣੇ ਹੁੰਦੇ ਆ ਜਾਂ ਕੁੜੀਆਂ ਹੁੰਦੀਆਂ ਨੇ, ਪਲੱਸ ਟੂ ਕਰਕੇ ਕਈ ਤਾਂ ਬਾਹਰ ਚਲੇ ਜਾਂਦੇ ਆ ਤੇ ਕਈਆਂ ਦਾ ਸੁਪਨਾ ਹੁੰਦਾ ਵੀ ਮੈਂ ਵੀ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚ ਜਾ ਕੇ ਪੜ੍ਹਾਂ। ਤੇ ਫਿਰ ਇੱਥੇ ਆ ਕੇ ਯਾਰ ਦੋਸਤ ਮਿਲ ਜਾਂਦੇ ਨੇ, ਪੱਕੇ ਕੱਚੇ ਪਿਆਰ ਕਰਨ ਵਾਲੇ, ਹੈ ਨਾ, ਜਿਵੇਂ ਕਹਿ ਦਈਏ ਤੇ ਲਵਰ ਜਿਵੇਂ ਕਹਿ ਦਈਏ ਨਾ। ਫਿਰ ਉਹ ਕੰਟੀਨ ਦੀ ਚਾਹ ਪੀਂਦੇ ਆ ਬੈਠ ਕੇ, ਜਾਂ ਇੱਥੇ ਗੇੜਾ ਗੇੜਾ ਸ਼ੇੜਾ ਸਾਰੇ ਆਸੇ ਪਾਸੇ ਕੱਢਦੇ ਆ, ਬਹੁਤ ਸੋਹਣਾ ਲੱਗਦਾ। ਕਿਆ ਬਾਤਾਂ ਆ ਬਾਈ, ਘੈਂਟ ਗੱਲਬਾਤ ਆ। ਤੁਹਾਨੂੰ ਆਪਾਂ ਅਲੱਗ-ਅਲੱਗ ਪਾਰਟ ਦਿਖਾਵਾਂਗੇ, ਤੁਹਾਨੂੰ ਆਪਾਂ ਇਹਦੇ ਅਲੱਗ-ਅਲੱਗ ਪਾਰਟ ਦਿਖਾਵਾਂਗੇ ਤੁਹਾਨੂੰ, ਸਾਰੇ ਪਾਸੇ ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ। ਤੇ ਇਹ ਜਿਹੜਾ ਇੱਧਰ ਏਰੀਆ ਹੈਗਾ ਸਟਾਫ ਏਰੀਆ, ਵਰਮੀ ਕੰਪੋਸਟ ਤੇ ਨਰਸਰੀ ਹੋ ਗਈ, ਗੁਰੂ ਨਾਨਕ ਪਵਿੱਤਰ ਜੰਗਲ ਇੱਧਰਲੀ ਸਾਈਡ ਆ, ਸਾਰੇ ਲਿਖੇ ਹੋਏ ਨੰਬਰ, ਬੋਰਡ ਨੰਬਰ ਸਾਰੇ ਲਿਖੇ ਹੋਏ ਆ। ਹੋਸਟਲ ਵਗੈਰਾ ਸਾਰੇ ਲ- ਮੁੰਡਿਆਂ ਦੇ ਕੁੜੀਆਂ ਦੇ ਵੀ ਕਿੱਧਰਲੀ ਸਾਈਡ ਲੋਕੇਸ਼ਨ ਆ, ਕਿੱਧਰਲੀ ਸਾਈਡ ਆ, ਸਾਰੀਆਂ ਵਿੱਚ ਇੱਥੇ ਲੱਗੀਆਂ ਹੋਈਆਂ ਨੇ। ਵੈਸੇ ਆਪਾਂ ਚਲੋ ਉੱਪਰ ਲੁਕੋ ਲਿਆ, ਉਹ ਨਹੀਂ ਦਿਖਾਇਆ ਫੋਨ ਦੇ ਵਿੱਚ ਵੀ ਆਪਾਂ ਦਿਖਾਇਆ ਹੈਗਾ ਹੋਸਟਲ ਵਗੈਰਾ ਕਿੱਧਰਲੀ ਸਾਈਡ ਨੇ, ਪਰ ਵੈਸੇ ਹੈ ਸਾਰੇ ਹੋਸਟਲ ਆ, ਸਾਰੇ ਹੋਸਟਲ ਏਰੀਏ ਦੇ ਵਿੱਚ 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 ਹੀ ਸਟਾਫ ਦਾ ਵਾ। ਆਹ ਜਿਹੜਾ ਸਾਰਾ ਏਰੀਆ ਤੁਹਾਨੂੰ ਦਿਖਾ ਰਿਹਾ ਨਾ ਚਾਰੇ ਪਾਸੇ ਦਾ, ਚਾਰੇ ਪਾਸੇ ਦਾ ਏਰੀਆ ਸਟਾਫ ਦਾ ਵੀ ਆ, ਮੁੰਡੇ ਕੁੜੀਆਂ ਦਾ ਸਾਰਾ ਹੋਸਟਲ ਵਗੈਰਾ ਕੋਲੇ ਕੋਲੇ ਆ। ਇੱਧਰ ਵਿੱਚ ਹੀ ਇਹਦਾ ਗੁਰੂ ਘਰ ਬਣਿਆ ਹੋਇਆ, ਵਿੱਚ ਹੀ ਗੁਰੂ ਘਰ ਹੈ। ਲਓ ਜੀ ਕੰਟੀਨੀ ਚਾਹ, ਕੰਟੀਨੀ ਚਾਹ, ਇਹ ਆ ਕਾਲਜ ਵਾਲੀ ਕੰਟੀਨ ਦੀ ਚਾਹ। ਕਿਆ ਬਾਤਾਂ ਹੀ ਆ ਬਾਈ, ਹਰ ਇੱਕ ਬੰਦੇ ਦਾ ਸੁਪਨਾ ਵਾ ਵੀ ਕੰਟੀਨ ਦੀ ਚਾਹ ਪੀਏ। ਤੇ ਅਸੀਂ ਚਲੋ ਵੈਸੇ ਹੀ ਆਏ ਸੀ ਉਰੇ, ਤੇ ਚੱਲ ਅੱਜ ਪੀਂਦੇ ਹਾਂ, ਨਾਲੇ ਦਿਖਾਉਂਦੇ ਹਾਂ ਤੁਹਾਨੂੰ ਵੀ ਕੰਟੀਨ ਦੀ ਚਾਹ ਵੀ ਪੀਵਾਂਗੇ ਆਪਾਂ। ਇੱਥੇ ਬੈਠਦੇ ਆ ਸਾਰੇ ਮੁੰਡੇ ਕੁੜੀਆਂ, ਇੱਥੇ ਬੈਠ ਕੇ ਖੜ੍ਹ ਕੇ ਕੁਛ ਨਾ ਕੁਛ ਖਾਂਦੇ ਪੀਂਦੇ ਆ। ਤੇ ਜਿਵੇਂ ਪਲੱਸ ਟੂ ਕਰ ਲੈਂਦੇ ਨੇ ਕਈ, ਚਲੋ ਆਈਲੈਟਸ ਕਰਕੇ ਬਾਹਰ ਤੁਰ ਜਾਂਦੇ ਨੇ, ਤੇ ਕਈ ਜਾਣੀ ਕਿ ਵੀ ਵੀਰ ਭਰਾ, ਕਈ ਮੁੰਡੇ ਕੁੜੀਆਂ ਜਿਹੜੀਆਂ ਹੈਗੀਆਂ ਨੇ ਉਹ ਫਿਰ ਇੱਦਾਂ ਹੈਪੀਨੈਸ ਸਟੇਸ਼ਨ ਔਰ ਕੰਟੀਨ ਕਹਿ ਦਿੰਦੇ ਆਪਾਂ ਨੂੰ, ਸਾਰੀ ਚੀਜ਼ਾਂ ਮਿਲ ਜਾਂਦੀਆਂ ਅੰਦਰ ਖਾਣ ਪੀਣ ਵਾਲੀਆਂ, ਚਾਹ ਕੌਫੀ ਵਗੈਰਾ ਜੋ ਵੀ ਲੈਣ ਮਰਜ਼ੀ ਲੈਣੀ ਹੁੰਦੀ ਹੈ, ਸਾਰਾ ਕੁਛ ਮਿਲ ਜਾਂਦਾ ਵਾ। ਤੇ ਸੁਪਨਾ ਹੁੰਦਾ ਸਾਰਿਆਂ ਦਾ ਵੀ ਇੱਕ ਵਾਰ ਕਿਹੜਾ ਕਾਲਜ ਦੀ ਕੰਟੀਨ, ਯੂਨੀਵਰਸਿਟੀ ਵਾਲੀ ਕੰਟੀਨ ਦੇ ਵਿੱਚ ਚਾਹ ਬੈਠ ਕੇ ਪੀਣੀ, ਜਦੋਂ ਨਾਲ ਯਾਰ ਬੇਲੀ ਸੱਜਣ ਮਿੱਤਰ ਨਾਲ ਜਦੋਂ ਹੋਣ, ਹੈ ਨਾ। ਤੇ ਚਾਹ ਦਾ ਸਵਾਦ ਦੁੱਗਣਾ ਆਉਂਦਾ ਜਦੋਂ ਨਾਲ ਕੋਈ ਬੰਦਾ ਉਹ ਜਿਹਾ ਬੈਠਾ ਹੋਵੇ, ਯਾਨੀ ਕਿ ਕੋਈ ਫਰੈਂਡ ਬੈਠਾ ਹੋਵੇ ਉਹ ਜਿਹਾ ਕੋਈ ਨਾਲ, ਜਾਂ ਕੋਈ ਆਪਣੀ ਫਰੈਂਡ ਬੈਠੀ ਹੋਵੇ ਕੋਈ ਨਾਲ, ਬਾਈ ਚਾਹ ਦੁੱਗਣੀ ਸਵਾਦ ਲੱਗਦੀ ਹੈ।
ਅਤੇ ਇਹ ਸਵਾਦ ਦੇ ਨਾਲ ਮਾਰੇ ਮੁੰਡੇ ਪੜ੍ਹ ਵੀ ਲੈਂਦੇ ਆ, ਮੁੰਡੇ ਕੁੜੀਆਂ ਪੜ੍ਹਨ ਵੀ ਆਉਂਦੇ ਆ ਅਤੇ ਆਪਦੀ ਜ਼ਿੰਦਗੀ ਵੀ ਬਣਾ ਲੈਂਦੇ ਨੇ। ਕਾਲਜ ਦੇ ਵਿੱਚ ਮੈਂ ਗਾਣਾ ਨਹੀਂ ਇੱਕ ਆਇਆ ਸੀ ਸ਼ੈਰੀ ਮਾਨ ਦਾ ਵੀ ਕਾਲਜ ਦੇ ਵਿੱਚੋਂ ਕਿੰਨੇ ਰਾਹ ਨਿਕਲੇ, ਕਿਸੇ ਨੂੰ ਕਿਸੇ ਨੂੰ ਮਿਲ ਗਈ ਨੌਕਰੀ, ਕੋਈ ਤੁਰ ਦੇਸ਼ ਬਾਹਰ ਗਿਆ, ਹੈ ਨਾ। ਇੱਦਾਂ ਇਹ ਜਾਣੀ ਕਿ ਲਾਈਫ ਬਣ ਜਾਂਦੀ ਕਾਲਜਾਂ ਦੇ ਵਿੱਚ ਜਾ ਕੇ। ਇਹ ਇਕੱਲਾ ਜਾਣੀ ਕਿ ਕੰਟੀਨ ਦੀ ਚਾਹ ਪੀਣ ਦੇ ਮਾਰੇ ਨਹੀਂ ਅਗਲੇ ਆਉਂਦੇ, ਹੈ ਨਾ। ਕੰਟੀਨ ਦੀ ਚਾਹ ਪੀਣ ਦੇ ਮਾਰੇ ਨਹੀਂ ਆਪਾਂ ਕਹਿ ਸਕਦੇ ਵੀ ਆਉਂਦੇ ਯਾਰ ਮਿੱਤਰ, ਜਾਣੀ ਕਿ ਉਹ ਇੱਕ ਸੋਚ ਹੁੰਦੀ ਅਗਲੇ ਦੀ ਨਾ ਵੀ ਚੱਲ ਵੀ ਆਪਾਂ ਯਾਰ ਐਂ ਕਰਦੇ ਹਾਂ, ਵੈਸੇ ਤਾਂ ਪੜ੍ਹਨ ਦਾ ਮਾਰੇ ਆਉਂਦਾ ਅਤੇ ਆਪਦੀ ਜ਼ਿੰਦਗੀ ਇੱਥੋਂ ਬਣਾ ਕੇ ਹੀ ਨਿਕਲਦੇ ਆ। ਜਿਹੜੇ ਬੰਦੇ ਕਾਲਜਾਂ 'ਚ ਕੇਰਾਂ ਐਂਟਰ ਹੋ ਕਰ ਗਏ, ਸਿਟੀ 'ਚੋਂ ਆਪਣੀ ਯੂਨੀਵਰਸਿਟੀ 'ਚ ਕੇਰਾਂ ਐਂਟਰ ਕਰ ਗਏ ਜਾਂ ਕਾਲਜਾਂ 'ਚ ਕਰ ਗਏ, ਜਿਵੇਂ ਜੈਨੀ ਜੀ ਐਨ ਈ ਕਾਲਜ ਆ ਜਾਂ ਜਿਵੇਂ ਯੂਨੀਵਰਸਿਟੀ ਹੁੰਦੀਆਂ ਨੇ, ਚਾਹੇ ਕੈਨੇਡਾ ਅਮਰੀਕਾ ਲਾ ਲਓ, ਚਾਹੇ ਆਪਣੀਆਂ ਇੰਡੀਅਨ ਲਾ ਲਓ, ਹੈ ਨਾ, ਕਿਸੇ ਵੀ ਦੇਸ਼ ਦੀਆਂ ਲਾ ਲਓ, ਉੱਥੋਂ ਬੰਦਾ ਕੋਈ ਨਾ ਕੋਈ ਕੁਛ ਨਾ ਕੁਛ ਆਪਦਾ ਹੁਨਰ ਲੈ ਕੇ ਨਿਕਲਦੇ ਬਾਹਰ ਨਿਕਲਦੇ ਨਿਕਲਦਾ, ਚਾਹੇ ਕੋਈ ਬੰਦਾ ਆਪਦਾ ਕੋਈ ਆਪਦਾ ਕੰਮ ਕਰ ਲੈਂਦਾ ਜਾਂ ਕੋਈ ਬੰਦਾ ਬਾਹਰ ਤੁਰ ਜਾਂਦਾ ਜਾਂ ਕੋਈ ਬੰਦਾ ਆਪਦੀ ਕੋਈ ਨੌਕਰੀ 'ਤੇ ਮਿਲ ਲੱਗ ਜਾਂਦਾ ਜਾਂ ਆਪਦੀਆਂ ਸ਼ੋਪਾਂ ਖੋਲ੍ਹ ਲੈਂਦੇ ਨੇ। ਯਾਨੀ ਕਿ ਵੀ ਇਹ ਨਹੀਂ ਹੈਗਾ ਵੀ ਰੁਪਈਏ ਲਾ ਦਿਓ ਅਤੇ ਕੰਟੀਨਾਂ ਜਾ ਕੇ ਬੈਠ ਜਾਓ, ਇਹ ਨਹੀਂ ਹੈਗਾ। ਕੰਟੀਨ ਚਲੋ ਖਾਣ ਪੀਣ ਬਣਿਆ ਜ਼ਰੂਰੀ ਹੈ ਵੀ ਚਲੋ ਫਰੈਂਡਾਂ ਫਰੂੰਡਾਂ ਨਾਲ ਸਰਕਲ ਹੁੰਦਾ, ਸਾਰੇ ਦੇ ਹੁੰਦੇ ਆ, ਅਤੇ ਬਸ ਇਹ ਨਹੀਂ ਹੈਗਾ ਵੀ ਹਾਂ ਵੀ ਇਕੱਲਾ ਖਾ ਪੀ ਕੇ ਮੁੜ ਜਾਂਦੇ ਨੇ। ਨਾਲੇ ਫਿਊਚਰ ਵੀ ਆਪਦਾ ਇੱਥੋਂ ਬਣਾ ਕੇ ਹੀ ਨਿਕਲਦੇ ਆ ਕਾਲਜਾਂ ਦੇ ਵਿੱਚੋਂ। ਆ ਫੇਰ ਐਂਟਰੀ ਆ ਗਈ ਉਸ ਤੋਂ ਅੱਗੇ ਬਾਹਰ ਬਾਹਰ ਨਿਕਲਣ ਵਾਲੀ ਮਲੇਰਕੋਟਲਾ ਲੁਧਿਆਣਾ ਰੋਡ, ਯਾਨੀ ਕਿ ਨਹਿਰ ਵਾਲੇ ਪਾਸੇ ਨੂੰ, ਗਿੱਲਾਂ ਵਾਲੇ ਪਾਸੇ ਨੂੰ ਕਹਿ ਲਈਏ, ਹੈ ਨਾ, ਉਹ ਰੋਡ ਆ ਗਿਆ। ਫਿਰ ਇਹ ਤੋਂ ਬਾਅਦ 'ਚ ਆ ਗਿਆ, ਦੇਖੋ ਪਾਰਕਾਂ ਅਤੇ ਗਰਾਊਂਡ ਹਰ ਇੱਕ ਪਾਸੇ ਬਣੀ ਹੋਈ ਆ, ਜਿੱਥੇ ਮਰਜ਼ੀ ਜਾ ਕੇ ਬੈਠ ਜਾਓ, ਜਿੱਥੇ ਮਰਜ਼ੀ ਜੋ ਮਰਜ਼ੀ ਕਰ ਲਓ, ਹੈ ਨਾ। ਜਿਵੇਂ ਹਰਿਆਲੀ ਜ਼ਿਆਦਾ ਵਾ, ਜਿਵੇਂ ਆਹ ਮੌਸਮ ਆ, ਜਿਵੇਂ ਠੰਡਾ ਮੌਸਮ ਆ, ਇੱਥੇ ਬੈਠਣ ਦਾ ਨਜ਼ਾਰਾ ਹੀ ਵੱਖਰਾ ਵਾ, ਹੈ ਨਾ। ਬੰਦੇ ਘੁੰਮ ਘੁੰਮ ਫਿਰ ਵੀ ਲੈਂਦੇ ਨੇ, ਜਿਹੜੇ ਹੋਸਟਲਾਂ 'ਚ ਰਹਿੰਦੇ ਆ ਉਹ ਸਵੇਰੇ ਸ਼ਾਮ ਇੱਥੇ ਗੇੜਾ ਵੀ ਕੱਢ ਕੁੱਢ ਲੈਂਦੇ ਨੇ, ਉੱਦਾਂ ਵੀ ਗੇੜਾ ਕੱਢ ਲੈਂਦੇ ਨੇ। ਜਦੋਂ ਜਦੋਂ ਮਤਲਬ ਫਰੀ ਪੀਰੀਅਡ ਹੁੰਦਾ ਨਾ, ਲੈਕਚਰ ਜਦੋਂ ਫਰੀ ਲੈਕਚਰ ਹੁੰਦਾ, ਉਹ ਲੈਕਚਰ ਨਹੀਂ ਲੱਗਦਾ ਸਕੂਲਾਂ, ਜਾਣੀ ਸਕੂਲਾਂ ਦੇ ਪੀਰੀਅਡ ਕਹਿੰਦੇ ਆ, ਉੱਥੇ ਲੈਕਚਰ ਕਹਿੰਦੇ ਆ ਕਾਲਜਾਂ ਦੇ ਵਿੱਚ, ਜਾਣੀ ਕਿ ਹੁੰਦੀਆਂ ਨੇ ਕਲਾਸਾਂ ਹੀ ਨੇ, ਕਲਾਸਾਂ ਹੀ ਲੱਗਦੀਆਂ ਨੇ, ਠੀਕ ਹੈ। ਅਤੇ ਜ਼ਿਆਦਾ ਫਿਰ ਤਾਂ ਗੇੜਾ ਗੂੜਾ ਕੱਢ ਲੈਂਦੇ ਆ। ਲਓ ਜੀ, ਆਹ ਦੂਸਰੀ ਕੰਟੀਨ ਆ ਗਈ। ਇੱਥੇ ਨਿਊਟਰੀ ਕੁਲਚਾ ਵਗੈਰਾ, ਮੈਗੀ ਟੀ ਵਗੈਰਾ, ਚਾਹ ਵਗੈਰਾ, ਕੌਫੀ ਵਗੈਰਾ ਸਾਰੀ ਇੱਥੇ ਮਿਲ ਜਾਂਦੀ। ਅਤੇ ਸੈਟਰਡੇ ਨੂੰ ਵੈਸੇ ਕਾਲਜ ਬੰਦ ਹੁੰਦਾ। Blueberry cafe, blueberry cafe. ਸਭ ਦੇ ਆਪੋ ਆਪਣੇ ਡਿਪਾਰਟਮੈਂਟ ਅਲੱਗ-ਅਲੱਗ ਬਣੇ ਹੋਏ, ਅਲੱਗ-ਅਲੱਗ ਕਲਾਸਾਂ ਬਣੀਆਂ ਹੋਈਆਂ, ਅਲੱਗ-ਅਲੱਗ ਜਾਣੀ ਕਿ ਫਰਮਾਂ ਦੇ ਵਿੱਚ ਬਣੀਆਂ ਹੋਈਆਂ ਵੰਡ ਕੇ। ਕੰਪਿਊਟਰ ਵਾਲੀਆਂ ਅਲੱਗ ਨੇ, ਠੀਕ ਹੈ, ਲੈਬ ਟੈਸਟਿੰਗ ਅਲੱਗ ਹੈ, ਪਲੰਮ ਪਲੰਗਰਿੰਗ ਜਿਹੜੀ ਪਲੰਬਰਿੰਗ ਅਲੱਗ ਹੈ, ਫਿਰ ਮਕੈਨੀਕਲ ਦਾ ਡਿਪਾਰਟਮੈਂਟ ਅਲੱਗ ਹੋ ਜਾਂਦਾ, ਯਾਨੀ ਕਿ ਅਲੱਗ-ਅਲੱਗ ਯਾਨੀ ਕਿ ਵੀ ਗਾਰਡਨਾਂ ਦੇ ਹਿਸਾਬ ਨਾਲ ਬਣੇ ਹੋਏ ਨੇ। ਪਰ ਉਹ ਇੱਕ ਗੱਲ ਹੈ ਯਾਨੀ ਕਿ ਪਾਰਕਾਂ ਹਰੇਕ ਦੇ ਨਾਲ ਹੀ ਹੈ। ਜਿਵੇਂ ਇੱਧਰ ਹੋਸਟਲ ਵਗੈਰਾ ਆ ਗਏ, ਹੋਸਟਲਾਂ ਦੇ ਨਾਲ ਪਾਰਕਿੰਗਾਂ ਬਣੀਆਂ ਹੋਈਆਂ, ਗਰਾਊਂਡ ਬਣਿਆ ਹੋਇਆ। ਫਿਰ ਪਰਲੀ ਸਾਈਡ ਐਵੇਂ ਆ ਜਾਂਦੇ ਆ ਆਪਣੇ ਆਹ ਪਲੰਬਰਿੰਗ ਦੀਆਂ ਕਲਾਸਾਂ ਪਾਲੀ ਉਹ ਪਾਲੀ ਉਹ ਪਰਲੇ ਪਾਸੇ ਨੂੰ ਜਾ ਕੇ ਲੱਗਦੀਆਂ ਨੇ, ਉਹਦੇ ਨਾਲ ਫੇਰ ਗਰਾਊਂਡ ਆ ਜਾਂਦੇ ਨੇ, ਪਾਰਕ ਆ ਜਾਂਦੀਆਂ, ਗਰਾਊਂਡ ਆ ਜਾਂਦਾ ਹੈ। ਅਤੇ ਯਾਨੀ ਕਿ ਸਹੂਲਤ ਸਾਰਿਆਂ ਲਈ ਇੱਕੋ ਜਿਹੀ ਕੀਤੀ ਹੋਈ ਹੈ, ਕਿਸੇ ਨਾਲ ਫਰਕ ਨਹੀਂ ਰੱਖਿਆ ਹੋਇਆ, ਸਾਰਾ ਇੱਕੋ ਜਿਹਾ ਕੰਮ ਆ, ਪੂਰਾ ਵਧੀਆ। ਸੱਜਣੋ, ਕਾਫੀ ਵਾਲੇ ਕੱਪ ਆ ਗਏ ਕੰਟੀਨੀ ਮੰਡੀਰ ਵਾਲੇ, ਕੰਟੀਨੀ ਚਾਹ ਆ ਗਈ ਸੱਜਣੋ, ਕੰਟੀਨੀ ਚਾਹ ਸੱਜਣੋ। ਚਲੋ ਆ ਗਈ ਕੰਟੀਨ ਵਾਲੀ ਚਾਹ। ਕੋਲੇ ਥੋੜ੍ਹਾ ਜਿਹਾ ਉਹ ਕੰਮ ਕਰਦੇ ਆ ਬੰਦੇ, ਉਹਦੇ ਕਰਕੇ ਵਿੱਚ ਮਸ਼ੀਨ ਦੀ ਆਵਾਜ਼ ਆਉਂਦੀ ਆ। ਇਹ ਆ ਕੰਟੀਨ ਵਾਲੀ ਚਾਹ ਜੀ ਐਨ ਈ ਕਾਲਜ ਦੀ। ਤਰਸਦੇ ਆ ਲੋਕ ਬਈ, ਤਰਸਦੇ ਇਹਨੂੰ ਚਾਹ ਨੂੰ, ਤਰਸਦੇ ਇਹਨੂੰ, ਤਰਸਦੇ ਆ ਚਾਹ ਨੂੰ। ਜਿਹੜਾ ਕਹਿੰਦਾ ਬਾਈ ਆਉਂਦਾ ਇੱਥੇ ਪੜ੍ਹ ਪੁੜ੍ਹ ਕੇ ਆਉਂਦਾ, ਪੜ੍ਹਨ ਆਉਂਦਾ, ਉਹਨੂੰ ਉਹਨੂੰ ਤਾਂ ਬਾਈ ਮਿਲ ਜਾਂਦੀ ਆ। ਜਿਹੜੇ ਸਾਡੇ ਵਰਗੇ ਪੜ੍ਹਦੇ ਨਹੀਂ ਬਾਈ, ਉਹਨੂੰ ਨਾ ਤਾਂ ਕੋਈ ਬਹਾਨਾ ਮਿਲਦਾ, ਨਾ ਕੋਈ ਉਹਦੀ ਐਂਟਰੀ ਮਿਲਦੀ। ਉਹਦੇ ਯਾਰ ਦੋਸਤ ਦੇ ਨਾਲ ਮਾੜਾ ਮੋਟਾ ਕਿਸੇ ਫੰਕਸ਼ਨ ਫੁੰਕਸ਼ਨ 'ਤੇ ਭਾਵੇਂ ਆ ਜੇ, ਫੇਰ ਭਾਵੇਂ ਆ ਕੇ ਬਾਈ ਕੰਟੀਨ ਦੀ ਚਾਹ ਮਿਲ ਜੇ, ਨਹੀਂ ਤਾਂ ਬੰਦੇ ਬਾਈ ਸਾਰੇ ਮਿਸ ਕਰਦੇ ਜਿਹੜੇ ਬੰਦੇ ਕਾਲਜਾਂ 'ਚ ਨਹੀਂ ਆ ਸਕਦੇ, ਹਨਾ। ਬਾਕੀ ਚਾਹ ਪੀ ਕੇ ਦੇਖ ਲੈਂਦੇ ਆ।
ਚਾਹ ਸਾਨੂੰ ਆ ਗਈ ਬਈ, ਅੰਨੇ ਚਾਹ ਪਾਈ ਮੈਂ ਰਹਿਣਾ।
ਹਾਂ, ਚਾਹ ਬਾਕੀ ਬਈ ਸਰਾ ਐਵੇਂ ਨਹੀਂ ਮੁੰਡੇ ਕੁੜੀਆਂ ਪੀਣ ਆਉਂਦੇ ਚਾਹ, ਕੰਟੀਨੀ ਚਾਹ ਜੀ ਐਨ ਈ ਕਾਲਜ, ਚਾਹੇ ਕੋਈ ਹੋਵੇ, ਚਾਹੇ ਸਿਟੀ ਯੂਨੀਵਰਸਿਟੀ, ਚਾਹੇ ਕੋਈ ਵੀ ਹੋਵੇ, ਹਨਾ। ਸ਼ਾਮ ਦੇ ਟਾਈਮ ਤਾਂ ਕੁਛ ਇੱਦਾਂ ਦਾ ਲੱਗਦਾ ਇਹ। ਦੇਖੋ ਚਿੜੀਆਂ, ਤੋਤੇ ਕਿਵੇਂ ਵਧੀਆ ਬੋਲਦੇ, ਕਿੰਨੇ ਸੋਹਣੇ ਲੱਗਦੇ ਆ ਬੋਲਦੇ, ਤੇ ਸ਼ਾਂਤ ਵੀ ਮਾਹੌਲ ਹੈ ਉਰੇ। ਤੇ ਆਪਣੇ ਕਈ ਆਪਣੇ ਦੇਖ ਲਓ ਹੁਣ, ਆਪਣੇ ਕਿਤੇ ਦਰੱਖਤ ਨਾ ਹੋਣ ਕਾਰਨ, ਘੱਟ ਦਰੱਖਤ ਹੋਣ ਕਾਰਨ ਨਾ ਚਿੜੀਆਂ ਚੁੜੀਆਂ ਕਦੇ ਦਿਖਦੀਆਂ ਨਹੀਂ ਹੈਗੀਆਂ। ਤੇ ਇੱਥੇ ਦੇਖ ਲਓ, ਆਹ ਤੇ ਫਿਰਦੀਆਂ, ਦਰੱਖਤ ਭਰੇ ਫਿਰਦੇ ਆ। ਪਿੱਛੇ ਤੋਤੇ ਤੋਤੇ ਕਿੰਨੇ ਆ, ਤੋਤੇ ਵੀ ਆਪਣੇ ਪਿੰਡਾਂ ਪੁੰਡਾਂ 'ਚ ਖਤਮ ਹੋ ਚੱਲੇ ਦਰੱਖਤਾਂ ਦੀ ਘਾਟ ਕਾਰਨ। ਅੱਗੇ ਜ਼ਿਆਦਾਤਰ ਬੋਰੀਆਂ ਬੇਰੀਆਂ ਬੂਰੀਆਂ ਦੇ ਹੁੰਦੇ ਸੀਗੇ ਤੇ ਤੋਤੇ ਤੋਤੇ ਉਹ ਵੀ ਉੱਡ ਉੱਡ ਕੇ ਬਸ ਹੁਣ ਕੋਈ ਕੋਈ ਹੁੰਦਾ, ਹਨਾ। ਤੇ ਦੇਖੋ ਸੁਣਦੀਆਂ ਚਾਂ ਚੰਗਾਰੀ, ਚਿੜੀਆਂ ਦੀ ਆਵਾਜ਼ ਹੀ ਆਉਂਦੀ ਹੈ ਜਿੱਧਰ ਮਰਜ਼ੀ ਦੇਖ ਲਓ, ਚਿੜੀਆਂ ਤੋਤੇ, ਹਨਾ। ਤੇ ਆਹ ਸਾਰਾ ਸਟੇਡੀਅਮ ਆ ਪਰਲੀ ਸਾਈਡ ਨਾਲ ਹੀ, ਇੱਧਰ ਪਾ ਇੱਧਰ ਪਾਸੇ ਨਾਲ ਆ, ਮਗਲੇ ਪਾਸੇ ਪਰਲੇ ਪਾਸੇ ਆਹ ਟੱਪ ਕੇ ਨਾਲ ਆਹ ਹਾਲ ਟੱਪ ਕੇ ਸਟੇਡੀਅਮ ਮਗਲੇ ਪਾਸੇ ਵਾਲਾ ਸਾਰੀ ਨਾਲ ਨਾਲ ਨਹਿਰ ਆ ਜਾਂਦੀ ਆ। ਉਹਦੀ ਕਾਲਜ ਦੇ ਵਿੱਚ ਗੁਰੂ ਘਰ ਬਣਾਇਆ ਹੋਇਆ ਜੀ ਐਨ ਈ ਦੇ ਵਿੱਚ, ਜੀ ਐਨ ਈ ਲੁਧਿਆਣਾ ਕਾਲਜ ਦੇ ਵਿੱਚ ਗੁਰੂ ਘਰ ਬਣਿਆ ਹੋਇਆ ਤੇ ਨਿਤਨੇਮ ਕੀਰਤਨ ਵਗੈਰਾ ਸਾਰਾ ਇੱਥੇ ਡੇਲੀ ਆਮ ਗੁਰਦੁਆਰੇ ਜਿਵੇਂ ਆਪਣੇ ਹੁੰਦੇ ਆ ਪਿੰਡਾਂ ਦੇ ਵਿੱਚ, ਚਾਹੇ ਇਤਿਹਾਸਿਕ ਗੁਰਦੁਆਰਾ ਸਾਹਿਬ ਨੇ, ਚਾਹੇ ਆਪਣੇ ਵੈਸੇ ਪਿੰਡਾਂ ਦੇ ਵਿੱਚ ਜਿਹੜੇ ਲੋਕ ਬਣਾ ਲੈਂਦੇ ਆਪਣੇ ਨਾ, ਕਮੇਟੀਆਂ ਬਣਾ ਕੇ ਬਣਾ ਲੈਂਦੇ ਨੇ, ਜਿਵੇਂ ਉੱਥੇ ਨਿਤਨੇਮ ਡੇਲੀ ਹੁੰਦਾ, ਉੱਦਾਂ ਹੀ ਇੱਥੇ ਗੁਰੂ ਘਰ ਦੇ ਵਿੱਚ ਨਿਤਨੇਮ ਅਤੇ ਕੀਰਤਨ ਵਗੈਰਾ ਇੱਥੇ ਹੁੰਦੇ। ਇੱਥੇ ਵੀ ਕਮੇਟੀ ਬਣੀ ਹੋਈ ਹੈ।
ਜਿਹੜੇ ਉਰੇ ਦਰਖਤ ਜਿਹੜੇ ਦਰਖਤ ਵਗੈਰਾ ਲੱਗੇ ਹੋਏ ਆ, ਜਿਹੜੇ ਜ਼ਿਆਦਾਤਰ ਜਿਵੇਂ ਸੁੱਕ ਜਾਂਦੇ ਨੇ ਜਾਂ ਮੀਂਹਾਂ ਦੇ ਕਾਰਨ ਡਿੱਗ ਡੁੱਗ ਪੈਂਦੇ, ਹਨੇਰੀਆਂ ਦੇ ਕਾਰਨ ਨਾ ਜਿਹੜੇ ਖਰਾਬ ਹੋ ਜਾਂਦੇ ਜਿਹੜੇ, ਫਿਰ ਉਹ ਇੱਦਾਂ ਵੀ ਲੈ ਜਾਂਦੇ। ਜਿੱਦਾਂ ਹੁਣ ਅੱਜ ਆਪਣੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਾਲੇ ਲੈਣ ਆਏ ਹੋਏ ਆ ਗੁਰੂਸਰ ਕੌਂਕਿਆਂ ਤੋਂ, ਨਾਲ ਸੰਗਤ ਆਈ ਹੋਈ ਆ ਅਤੇ ਵਿੱਚ ਹੀ ਮੈਨੇਜਰ ਸਾਹਿਬ ਨਾਲ ਆਪ ਨੇ ਅਤੇ ਬਾਕੀ ਪਾਠੀ ਸਿੰਘ ਨਾਲ ਨੇ ਅਤੇ ਨਾਲ ਮੁਲਾਜ਼ਮ ਹੋਰ ਵੀ ਨਾਲ ਨੇ। ਅਤੇ ਫਿਰ ਇੱਦਾਂ ਉਹ ਗਾਣੇ ਗੁਰੂ ਘਰਾਂ ਨੂੰ ਇਹ ਦਰਖਤ ਇੱਦਾਂ ਇਹ ਦੇ ਦਿੰਦੇ, ਇੱਥੇ ਚੁਕਾ ਦਿੰਦੇ, ਕਿਉਂਕਿ ਇੱਥੇ ਤਾਂ ਪਏ ਹੁਣ ਖਰਾਬ ਹੋਣੇ ਆ। ਅਜੇ ਮੇਰਾ ਗਲਿਆ ਪਿਆ ਉੱਤੇ ਬੰਦਾ ਚੜ੍ਹ ਰਿਹਾ ਉੱਤੇ ਸੇਵਾਦਾਰ ਆਪਣਾ, ਉਹ ਚੜ੍ਹ ਕੇ ਉੱਤੋਂ ਨੂੰ ਆਰੇ ਨਾਲ ਵੱਢ ਦੂਗਾ ਸਾਰਾ ਕਰਕੇ, ਉਹਦਾ ਟਰਾਲੀ ਦੇ ਵਿੱਚ ਪੈ ਕੇ ਚਲਾ ਜਾਊਗਾ। ਯਾਨੀ ਕਿ ਉੱਦਾਂ ਨਹੀਂ ਇਹ ਆਹ ਜਿਹੜੇ ਹਰੇ ਬਾਈ ਜਿਹੜੇ ਇਹ ਨਹੀਂ ਇਹ ਨਹੀਂ ਪੱਟੇ ਜਾਂਦੇ ਗੇ, ਇਹਨਾਂ ਇਹਨਾਂ ਨੂੰ ਕੁਛ ਨਹੀਂ ਹੁੰਦਾ, ਇਹ ਬਿਲਕੁਲ ਉੱਦਾਂ ਹੀ ਖੜ੍ਹੇ ਹੁੰਦੇ। ਜਿਵੇਂ ਜਾਂ ਨੇਰੀ ਹਨੇਰੀ ਨੂਰੀ ਕਾਰਨ ਜਾਂ ਮੀਂਹ ਜ਼ਿਆਦਾ ਮੀਂਹ ਮੂੰਹ ਪੈਣ ਕਾਰਨ ਖਰਾਬ ਹੋ ਜਾਂਦੇ, ਸੁੱਕ ਜਾਂਦੇ ਨੇ ਜਾਂ ਡਿੱਗ ਪੈਂਦੇ ਨੇ। ਜਿਵੇਂ ਆਹ ਸੁੱਕੇ ਪਏ ਨੇ, ਜਿਵੇਂ ਉਹ ਸੁੱਕਾ ਪਿਆ ਗਾਹਾਂ ਵਾਲਾ, ਉਹ ਸਾਰਾ ਕੱਲਾ ਸਾਰਾ ਝੜ ਗਿਆ ਨਾ, ਸਾਰਾ ਖਰਾਬ ਹੋ ਗਿਆ, ਸਿਉਂਕ ਸੂੰਕ ਪੈ ਗਈ ਇਹਨੂੰ। ਉਹਦੇ ਕਰਕੇ ਫਿਰ ਇਹ ਸਾਰਾ ਇਹ ਵਢਾ ਦਿੰਦੇ, ਚੁਕਾ ਦਿੰਦੇ ਨੇ, ਜਾਂ ਜਾਂ ਆਪਦਾ ਜਦ ਥੱਲੇ ਥੱਲੇ ਡਿੱਗ ਪੈਂਦੇ ਨੇ ਕਈ ਵਾਰ ਹੈ ਨਾ, ਫਿਰ ਉਹ ਗੁਰੂ ਘਰਾਂ ਨੂੰ ਇਹ ਦੇ ਦਿੰਦੇ ਨੇ। ਤੇ ਅੱਜ ਫਿਰ ਪਾਤਸ਼ਾਹੀ ਛੇਵੀਂ ਗੁਰੂਸਰ ਕੌਂਕੇ ਤਹਿਸੀਲ ਜਗਰਾਉਂ ਜ਼ਿਲ੍ਹਾ ਲੁਧਿਆਣਾ ਤੋਂ ਆਏ ਹੋਏ ਆ ਗੁਰਦੁਆਰਾ ਪਾਤਸ਼ਾਹੀ ਛੇਵੀਂ ਵਾਲੇ। ਇਹ ਸਾਰੇ ਪਾਠੀ ਸਿੰਘ ਵਿੱਚ ਮੁਲਾਜ਼ਮ ਤੇ ਨਾਲ ਵੀਰ ਸੇਵਾਦਾਰ ਹੋਣੀ, ਹੋਰ ਸੇਵਾਦਾਰ ਵੀਰ ਹੋਰ ਨੇ ਜਿਹੜੇ ਆਏ ਹੋਏ ਆ ਨਾਲ, ਤੇ ਨਾਲ ਮੈਨੇਜਰ ਸਾਹਿਬ।
ਉਧਰ ਮੂੰਹ ਚ ਪਾਈ ਹੋਵੇ। ਵਾਹਿਗੁਰੂ ਧੰਨ ਛੇਵੇਂ ਪਾਤਸ਼ਾਹ।
ਵਾਹਿਗੁਰੂ ਕਿਰਪਾ ਸੁੱਖ ਰੱਖੋ ਮਹਾਰਾਜ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਮੇਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਛੇਵੇਂ ਪਾਤਸ਼ਾਹ ਆਪ ਜੀ ਦੇ ਲੰਗਰਾਂ ਵਾਸਤੇ ਸੇਵਾਦਾਰ ਸੇਵਾ ਕਰਦੇ ਲੱਕੜਾਂ ਲਿਜਾਣ ਦੇ ਲਈ ਕੰਮ ਚਲਾਉਣ ਲੱਗਾ ਨੇ। ਅਰਦਾਸ ਬੇਨਤੀ ਹੈ ਜੀ, ਕਿਰਪਾ ਕਰਨੀ, ਕੰਮ ਦੇ ਸਿਰ ਤੇ ਮਿਹਰਾਂ ਭਰੇ ਹੱਥ ਰੱਖਣੇ, ਆਪਣਾ ਕਾਰਜ ਆਪ ਹੀ ਕਰਨਾ, ਸਹੀ ਪੈਰ ਦੇ ਮੇਰੇ ਕਰੋਨੇ ਚੜ੍ਹਦੀਆਂ ਕਲਾ ਕਰਨੀਆਂ, ਜਿੰਨਾ ਮਿਲਿਆ ਤਾਂ ਤੇਰਾ ਨਾਮ ਚਿੱਤਾਵੇ ਜੀ, ਨਾਨਕ ਨਾਮ ਚੜ੍ਹਦੀ ਕਲਾ।
ਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ
ਤੇ ਸਕੂਲ ਵਗੈਰਾ ਵੀ ਇਹਦੇ ਅੰਦਰ ਹੀ ਬਣਿਆ ਹੋਇਆ, ਸਕੂਲ ਵੀ ਆ। ਜਿਹੜਾ ਤੁਹਾਨੂੰ ਆਪਾਂ ਜਿਹੜਾ ਪਹਿਲਾਂ ਸਟਾਰਟਿੰਗ ਵਿੱਚ ਤੁਹਾਨੂੰ ਆਪਾਂ ਜਿਹੜਾ ਮੇਨ ਐਂਟਰੀ ਦਿਖਾਈ ਹੈ, ਜਿਹੜੀ ਆਪਾਂ ਮੇਨ ਰੋਡ ਮਲੇਰਕੋਟਲਾ ਰੋਡ ਤੋਂ ਉੱਤੋਂ ਗਿੱਲਾਂ ਵਾਲੇ ਰੋਡ ਤੋਂ ਉੱਤੋਂ ਹੈ ਨਾ, ਕਾਲਜ ਦੀ ਜਿਹੜੀ ਤੁਹਾਨੂੰ ਐਂਟਰੀ ਦਿਖਾਈ ਜੀ ਐਨ ਈ ਦੀ, ਉਹ ਸੱਜੇ ਪਾਸੇ ਮੁੜ ਕੇ ਸਾਰੀ ਪਾਰਕਿੰਗ ਵਗੈਰਾ ਉੱਥੇ, ਤੇ ਨਾਲ ਹੀ ਉੱਥੇ ਕਲਾਸਰੂਮ ਨੇ ਜਿੱਥੇ ਸਾਰੀਆਂ ਕਲਾਸਾਂ ਵਗੈਰਾ ਲੱਗਦੀਆਂ ਨੇ, ਜਿੱਥੇ ਜਾਣੀ ਕਿ ਵੀ ਸਾਰਾ ਦਿਖਾਇਆ ਜਾਂਦਾ ਕੰਪਿਊਟਰ ਲੈਬ ਵਗੈਰਾ ਤੇ ਪਲੰਬਰਿੰਗ ਦਾ ਜਾਂ ਹੋਰ ਜਿਹੜਾ ਵੀ ਜਿਵੇਂ ਕੰਪਿਊਟਰ ਦਾ ਜਾਂ ਸਿਸਟਮ ਦਾ, ਜਿੰਨੀ ਲੈਬ ਵਗੈਰਾ ਜਿੰਨੀਆਂ ਵੀ ਹੈਗੀਆਂ ਸਾਰੀਆਂ ਉੱਧਰਲੀ ਸਾਈਡ ਹੀ ਬਣੀਆਂ ਹੋਈਆਂ ਸੱਜੇ ਪਾਸੇ ਮੁੜ ਕੇ। ਤੇ ਇੱਧਰਲੀ ਸਾਈਡ ਇਕੱਲੇ ਹੋਸਟਲ ਤੇ ਜਾਂ ਜਿਵੇਂ ਆਪਣੇ ਗੁਰੂ ਘਰ, ਜਿਵੇਂ ਰਿਹਾਇਸ਼ੀ ਪ੍ਰਿੰਸੀਪਲ ਦੀ ਹੋ ਗਈ ਜਾਂ ਕਿਸੇ ਹੋਰ ਜਿਹੜੇ ਜਿਹੜੇ ਜਿਵੇਂ ਕਲਾ ਜਿਵੇਂ ਹੁੰਦੇ ਜਿਹੜੇ ਆਪਾਂ ਲੈਕਚਰਾਰ ਉਹਨਾਂ ਦੀ ਰਿਹਾਇਸ਼ਾਂ ਵਗੈਰਾ, ਤੇ ਬਾਕੀ ਹੋਸਟਲ ਮੁੰਡਿਆਂ ਕੁੜੀਆਂ ਦੇ ਵਿੱਚ ਬਣਿਆ, ਜਿਹੜੇ ਬੱਚੇ ਨਾਲ ਜਿਹੜੇ ਹੋਰ ਬੱਚੇ ਬੰਦੇ ਜਿਹੜੇ ਕੰਮ ਕੁੰਮ ਕਰਨ ਵਾਲੇ ਰੱਖੇ ਹੋਏ ਆ, ਤੇ ਨਾਲ ਉਹਨਾਂ ਦੇ ਵਿੱਚ ਨਾਲ ਕਮਰੇ ਕੁਮਰੇ ਵਗੈਰਾ ਸਾਰੇ ਵਿੱਚ ਇੱਥੇ ਪ੍ਰਬੰਧ ਕੀਤੇ ਹੋਏ ਉਹਨਾਂ ਦੇ ਲਈ। ਉੱਨੀ ਸੌ ਪੈਂਹਠ ਦੇ ਵਿੱਚ ਸਟਾਰਟ ਹੋ ਚੁੱਕਿਆ ਸੀ ਇਹ, ਅਤੇ ਉੱਨੀ ਸੌ ਬਾਹਠ ਬੂਹਠ ਤੋਂ ਲੈ ਕੇ ਉੱਨੀ ਸੌ ਪੈਂਹਠ ਦੇ ਵਿੱਚ ਇਹਦਾ ਉਦਘਾਟਨ, ਪੈ ਉੱਨੀ ਸੌ ਪੈਂਹਠ ਛਿਆਹਠ ਦੇ ਵਿੱਚ ਇਹ ਉਦਘਾਟਨ ਕਰਕੇ ਯਾਨੀ ਕਿ ਇਹਨੂੰ ਇਸ ਕਾਲਜ ਨੂੰ ਚਲਾ ਦਿੱਤਾ ਗਿਆ ਸੀ। ਅਤੇ ਅੱਜ ਵੀ ਇਹਦੀ ਓਨੀ ਹੀ ਚੜ੍ਹਾਈ ਹੈ ਜਿੰਨੀ ਇਹਦੀ ਉਸ ਵਕਤ ਸੀਗੀ, ਕੋਈ ਫਰਕ ਨਹੀਂ ਪਿਆ ਇਹ 'ਚ। ਅਤੇ ਦਿਨੋਂ ਦਿਨ ਸਮਾਂ ਦੀ ਜ਼ਿਆਦਾ ਹੋਰ ਖੂਬਸੂਰਤ ਇਹਨੂੰ ਕਰਦੇ ਜਾਂਦੇ ਆ, ਹੋਰ ਜ਼ਿਆਦਾ ਇਹਨੂੰ ਸੋਹਣਾ ਸੋਹਣਾ ਬਣਾਉਂਦੇ ਜਾਂਦੇ ਆ। ਜਿਵੇਂ ਆਹ ਦਰਖਤ ਵਗੈਰਾ, ਹਰਿਆਲੀ, ਘਾਹ ਵਗੈਰਾ, ਥੱਲੇ ਪਾਰਕਿੰਗ ਆ, ਗਾਰਡਨ ਗਰਾਊਂਡ ਵਗੈਰਾ ਪੂਰੇ ਚੋਟੀ ਦੇ ਬਣਾਉਂਦੇ ਤੁਰੇ ਆਉਂਦੇ ਆ, ਪੂਰੇ ਵਧੀਆ ਐਨ ਘੈਂਟ ਗੱਲਬਾਤ ਕਰਦੇ ਆਉਂਦੇ ਆ, ਸਿਰਾ ਲਾਈ ਤੁਰੇ ਆਉਂਦੇ।
ਬਹੁਤ ਬੱਚਾ ਮੇਰੇ।
ਦੇਖੀ ਹੁਣੇ ਸੈੱਟ ਨਾ ਦੇਵੇ ਇਹਨੂੰ ਕਿਤੇ, ਇੰਨਾ ਜ਼ੋਰ ਦਿਖਾਉਣਾ ਤੂੰ। ਲਓ ਵੀ ਆਹ ਜਿਹੜਾ ਸੁੱਕ ਗਿਆ ਸੀ ਦਰਖਤ, ਉਸ ਨੂੰ ਸੱਟ ਲਿਆ ਸਾਰਾ ਟਰੈਕਟਰ ਦੇ ਨਾਲ ਟੋਚਨ ਪਾ ਕੇ। ਹੁਣ ਉਹ ਰਹਿ ਗਿਆ ਪਰਲੇ ਪਾਸੇ ਵਾਲਾ। ਇਹ ਨਾਲ ਲੈਮ ਨੇ ਆਹ ਡੇਕ ਜੀ ਨੇ ਲਪੇਟਾ ਪਾਇਆ ਹੋਇਆ ਵਾ, ਤਾਂ ਆਪਾਂ ਨੂੰ ਲੱਗਦਾ ਹੋਊਗਾ, ਪਰ ਵੈਸੇ ਉਹ ਜਿਹੜਾ ਥੱਲੜਾ ਮੇਨ ਜਿਹੜਾ ਉਹ ਖਲਾ ਦਾ ਜਿਹੜਾ ਆਹ ਟਾਹਲੀ ਜਿਹੀ ਜਿਹੜੀ ਖੜੀ ਆ, ਉਹ ਜਮਾਂ ਸੁੱਕੀ ਹੋਈ ਆ, ਉਹ ਜਮਾਂ ਸੁੱਕੀ ਆ। ਉਹ ਉੱਪਰ ਦੀ ਸਿਰ ਸਿਰ ਤੋਂ ਦੇਖੋ, ਉਹ ਬਾਕੀ ਉਹ ਸਾਈਡ ਸਾਈਡ ਨਿੰਮ ਨੇ ਲਪੇਟਾ ਪਾਇਆ ਹੋਇਆ, ਨਿੰਮ ਜੀ ਨੇ। ਦਰਖਤ ਦਰੁਖਤ ਘੁੰਮ ਗਏ, ਸਾਡੇ ਕੋਲ ਟਾਹਣੇ ਘੁੰਮ ਗਏ ਉਹਦੇ ਨਾਲ ਨਾਲ। ਅਤੇ ਆਪਾਂ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ, ਉਸ ਹਿਸਾਬ ਨਾਲ ਕੱਟਾਂਗੇ, ਯਾਨੀ ਕਿ ਵੀ ਉਹ ਨਿੰਮ ਨੂੰ ਨਹੀਂ ਕੁਛ ਹੁੰਦਾ, ਉਹਨੂੰ ਬਚਾ ਕੇ ਕੱਟਾਂਗੇ। ਟਰੈਕਟਰ ਦੇ ਨਾਲ ਸੱਟ ਲਿਆ ਆਹ ਕਟਰ ਮਾਰ ਕੇ। ਜਾਣਕਾਰੀ ਵੀ ਪੂਰੀ ਦਿੱਤੀ ਹੋਈ ਆ ਵੀ ਮਤਲਬ ਵੀ ਆ ਜਿਵੇਂ ਬੋਤਲ ਪਾਉਣ ਦਾ ਬੋਰਡ ਲੱਗਿਆ ਹੋਇਆ ਤੇ ਨਾਲ ਨੰਬਰ ਲਿਖੇ ਹੋਏ ਆ ਵੀ ਇੱਕ ਨੰਬਰ, ਦੋ ਨੰਬਰ, ਸੱਠ ਨੰਬਰ, ਬਾਹਠ ਨੰਬਰ ਜਿੰਨਾ ਵੀ ਆ। ਫਿਰ ਆਹ ਮੋ ਮੂੰਗਫਲੀ, ਅਸ਼ਫਲੀ, ਅਸ਼ਫਲੀ, ਅੰਬ, ਅਸ਼ਫਲੀ ਵੀ ਫਲ ਹੈਗਾ ਇੱਕ ਅਸ਼ਫਲੀ ਆ, ਜਿਵੇਂ ਉਹ ਅਸ਼ਫਲੀ ਵੀ ਆ, ਅੰਬ ਦਾ ਹੋ ਗਿਆ। ਅੱਜ ਫੇਰ ਆ ਅਸ਼ਫਲੀ ਆ ਗਿਆ, ਅਸ਼ਫਲੀ ਗਈ ਆ, ਆ ਵੀ ਅਸ਼ਫਲ ਗਈ ਆ। ਇੱਦਾਂ ਜਾਣੀ ਕਿ ਸਾਰਿਆਂ ਦੇ ਉੱਤੇ ਨਾਮ ਵਗੈਰਾ ਲਿਖਿਆ। ਦੇਖੋ ਜੰਗਲ ਹੀ ਜੰਗਲ ਬਣਿਆ ਪਿਆ, ਯਾਨੀ ਕਿ ਵੀ ਜੰਗਲ ਨਹੀਂ ਇਹਨੂੰ, ਯਾਨੀ ਕਿ ਫਲ ਫਰੂਟਾਂ ਵਾਲੇ ਲਾਏ ਹੋਏ ਆ ਦਰਖਤ ਵਗੈਰਾ ਅੰਦਰ। ਜਿਵੇਂ ਜਿਵੇਂ ਯੂਪੀ ਏਰੀਏ ਦੇ ਵਿੱਚ ਜਿਵੇਂ ਨਾ ਮੈਂ ਆਪਾਂ ਮੈਂ ਪਿਛਲੇ ਤੁਸੀਂ ਬਲੌਗਾਂ ਦੇਖਿਆ ਹੋਊਗਾ, ਆਪਾਂ ਸਟਾਰਟਿੰਗ ਵਾਲੇ ਬਲੌਗਾਂ ਦੇ ਵਿੱਚ ਜੋ ਜੋ ਨਵਾਂ ਪੇਜ ਬਣਾਇਆ ਸੀ ਜਦੋਂ ਆਪਾਂ, ਤੇ ਤੁਸੀਂ ਉਦੋਂ ਦੇਖਿਆ ਹੋਊਗਾ ਸਾਰੇ ਵੀਰ ਭਰਾਵਾਂ ਨੇ, ਤੇ ਜੋ ਯੂਪੀ ਗਏ ਸੀ ਨਾ ਉਦੋਂ ਯਾਨੀ ਕਿ ਵੀ ਕਹਿ ਦਈਏ ਵੀ ਦਰਖਤ ਯੂਪੀ 'ਚ ਪਹਿਲੀ ਵਾਰ ਦੇਖੇ ਸੀ ਉਹਨੇ। ਤੇ ਯਾਨੀ ਕਿ ਹਰਿਆਲੀ ਉੱਥੇ ਇੰਨੀ ਜ਼ਿਆਦਾ, ਦਰਖਤ ਹੀ ਦਰਖਤ ਹੈ, ਯਾਨੀ ਕਿ ਇੱਕ ਤਰ੍ਹਾਂ ਦਾ ਜੰਗਲ ਕਹਿ ਸਕਦੇ ਜਿਵੇਂ ਜਿਵੇਂ ਹਿਮਾਚਲ ਦੇ ਵਿੱਚ ਵੀ ਹੋ ਗਏ। ਤੇ ਯਾਨੀ ਕਿ ਪੱਧਰ ਏਰੀਏ ਦੇ ਏਰੀਏ ਦੇ ਹਿਸਾਬ ਨਾਲ ਦੇਖਿਆ ਜਾਵੇ ਨਾ ਤਾਂ ਯੂਪੀ ਦੇ ਵਿੱਚ ਦਰਖਤ ਬਹੁਤ ਜ਼ਿਆਦਾ, ਜਿਵੇਂ ਆਪਣੇ ਪੰਜਾਬ ਦੇ ਵਿੱਚ ਓਨੇ ਦਰਖਤ ਨਹੀਂ ਗੇ, ਆਹ ਕਾਲਜਾਂ ਕੂਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਤਾਂ ਬਹੁਤ ਨੇ, ਤੇ ਪਰ ਉਹ ਕਾਲਜਾਂ ਕੂਲਜਾਂ ਵਿੱਚ ਹੈਗੇ, ਪਰ ਉੱਦਾਂ ਨਹੀਂ ਹੈਗੇ ਕਦੇ। ਉਹ ਚੀਜ਼ ਦਾ ਬਹੁਤ ਫਰਕ ਆ।
ਕੰਟੀਨ ਦੀ ਚਾਹ ਪੀਣ ਦੇ ਮਾਰੇ ਤਾਂ ਪਲੱਸ ਟੂ ਕਰਕੇ ਬੰਦੇ ਕਾਲਜਾਂ ਯੂਨੀਵਰਸਿਟੀ ਜਾਂਦੇ ਆ। ਆਹ ਬਈ ਆਲਾ ਕਹਿੰਦਾ ਕਿਸੇ ਦੇ ਯਾਰ ਦੋਸਤ ਨਾਲ ਕਿਸੇ ਨਾਲ ਕੋਈ ਚਾਹ ਪੀਂਦਾ, ਕੋਈ ਜੱਫੀ ਵਾਲੇ ਦਾ ਪੀਂਦਾ ਹੈ। ਹੈ ਬਈ।